ਇਹਨਾਂ ਦੀ ਇਹੋ ਜਿਹੜੀ ਟ੍ਰੇਨਿੰਗ ਹੈਗੀ ਆ, ਉਹ ਕਿੰਨੇ ਟਾਈਮ ਦੀ ਟ੍ਰੇਨਿੰਗ ਹੁੰਦੀ ਹੈ ਇਹਨਾਂ ਦੀ?
ਸਰ, ਇਹ ਡੇਲੀ ਰੂਟੀਨ ਦੇ ਵਿੱਚ ਕਲਾਸਿਸ ਚੱਲਦੀਆਂ ਹੈਗੀਆਂ ਨੇ, ਜਿਵੇਂ ਕਿ ਸਾਡੀ ਟਾਈਮਿੰਗ ਸ਼ਾਮ ਨੂੰ 6 ਵਜੇ ਤੋਂ ਰਾਤੀ 9 ਵਜੇ ਤੱਕ ਦਾ ਟਾਈਮਿੰਗ ਚੱਲਦੀ ਹੈ। ਤਕਰੀਬਨ ਨਾ ਨਾ ਕਰਦੇ ਸੀ 150-200 ਬੱਚਾ ਸਾਡੇ ਨਾਲ ਇਸ ਟਾਈਮ ਜੁੜਿਆ ਹੋਇਆ ਹੈ। ਵੀ ਸਾਨੂੰ ਇਸ ਚੀਜ਼ 'ਚ ਬਹੁਤ ਜ਼ਿਆਦਾ ਖੁਸ਼ੀ ਮਿਲੀ ਵੀ ਪਾਈਥਨਸ ਗੇਮ ਵੀ ਦੁਬਾਰਾ ਜਦੋਂ ਇੰਡੀਆ ਦੇ ਵਿੱਚ ਇੰਟਰੋਡਿਊਸ ਹੋਈ ਤੇ ਉਹਨਾਂ ਨੇ ਗੱਤਕੇ ਨੂੰ ਵੀ ਪਹਿਲਾਂ ਆਪਣੇ ਨਾਲ ਅਟੈਚ ਕੀਤਾ ਔਰ ਉਹਨਾਂ ਨੂੰ ਪਰਮਾਨੈਂਟਲੀ ਸਾਨੂੰ ਜਗ੍ਹਾ ਵੀ ਸਾਨੂੰ ਪਾਈਥਨਸ ਗੇਮ ਦੇ ਵਿੱਚ ਸਾਨੂੰ ਮਿਲੀ ਹੈਗੀ ਹੈ। 13 ਸਟੇਟ ਸੀਗੇ ਆਲਰੇਡੀ, 13 ਸਟੇਟਾਂ ਨੇ ਉੱਥੇ ਭਾਗ ਲਿਆ ਹੈਗਾ। ਉਹਨਾਂ ਦੇ ਬੱਚਿਆਂ ਨੇ ਆ ਕੇ ਉੱਥੇ ਖੇਡਿਆ, ਇੰਜੋਏ ਵੀ ਕੀਤਾ ਤੇ ਗੇਮਸ ਨੂੰ ਪ੍ਰਮੋਟ ਕਰਨ ਦੇ ਵਿੱਚ ਉਹਨਾਂ ਨੇ ਬਹੁਤ ਹੀ ਮਿਹਨਤ ਵੀ ਕੀਤੀ ਹੈਗੀ ਸਰ।
ਕਿੰਨੇ ਸਟੂਡੈਂਟਸ ਆਏ ਸੀਗੇ ਜਿਨ੍ਹਾਂ ਦੇ ਵਿੱਚੋਂ ਤੁਸੀਂ ਗੋਲਡ ਮੈਡਲ ਜਿੱਤ ਕੇ ਆਏ ਹੋ?
13 ਸਟੇਟ ਤੋਂ ਪਲੇਅਰ ਆਏ ਸੀਗੇ।
ਤੇ ਉਹ ਕਿੰਨੇ ਪਲੇਅਰ ਸੀਗੇ ਟੋਟਲ ਸਾਰੇ?
ਟੋਟਲ ਹੋਣਗੇ 200।
200।
ਅੱਗੇ ਪਲਾਨ ਤਾਂ ਇਹੀ ਹੈ ਜੀ, ਬਾਬਾ ਜੀ ਦੀ ਮਿਹਰ ਨਾਲ ਸੋਚਿਆ ਵੀ ਆਪਾਂ ਗੋਲਡ ਮੈਡਲ ਹੀ ਜਿੱਤਣਾ ਜੀ ਅੱਗੇ ਤੋਂ।
ਗੱਤਕਾ ਜੋ ਕਿ ਸਾਡੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਆਪਣੇ ਸਿੰਘਾਂ ਨੂੰ ਆਪਣੀ ਤੇ ਆਪਣੀ ਫੈਮਿਲੀ ਦੀ ਰੱਖਿਆ ਦੇ ਲਈ ਇਹ ਕਲਾ ਸਿਖਾਈ ਸੀ, ਤਾਂ ਜੋ ਔਖੇ ਟਾਈਮ ਦੇ ਉੱਤੇ ਆਪਣੀ ਤੇ ਆਪਣੀ ਫੈਮਿਲੀ ਦੀ ਸੁਰੱਖਿਆ ਕਰ ਸਕਣ। ਹੁਣ ਇਹ ਗੱਤਕਾ ਜੋ ਕਿ ਇੰਟਰਨੈਸ਼ਨਲ PYTHIAN GAMES ਦੇ ਵਿੱਚ ਵੀ ਸ਼ਾਮਲ ਕਰ ਲਿਆ ਗਿਆ ਹੈ। ਨੈਸ਼ਨਲ PYTHIAN GAMES ਦੇ ਵਿੱਚ ਟੋਟਲ 4 ਗੋਲਡ ਮੈਡਲ ਸਾਡੇ ਪੰਜਾਬ ਦੇ ਹਿੱਸੇ ਹੈ, ਜਿਨ੍ਹਾਂ ਵਿੱਚੋਂ ਇੱਕ ਗੋਲਡ ਮੈਡਲ ਲੁਧਿਆਣੇ ਦੇ ਹੀ ਬੱਚੇ ਨੇ ਜਿੱਤਿਆ ਹੈ। ਗੱਲ ਕਰਦੇ ਆ ਉਹਨਾਂ ਦੇ ਟ੍ਰੇਨਰ ਦੇ ਨਾਲ ਵੀ ਉਹਨਾਂ ਦੇ ਬੱਚੇ ਕਿਹੜੇ-ਕਿਹੜੇ ਗੋਲਡ ਮੈਡਲ ਜਿੱਤ ਕੇ ਆਏ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਹੈਗਾ ਜੀ।
ਹਾਂਜੀ ਭਾਜੀ, ਜਿਹੜੇ ਤੁਸੀਂ ਆ ਬੱਚਿਆਂ ਨੂੰ ਗੱਤਕੇ ਦੀ ਟ੍ਰੇਨਿੰਗ ਦਿੱਤੀ ਸੀਗੀ, ਇਹ ਬੱਚੇ ਕਿਹੜੀ ਕਿਹੜੀ ਜਗ੍ਹਾ ਤੋਂ ਸੀਗੇ ਔਰ ਕਿਹੜੇ ਕਿਹੜੇ ਬੱਚੇ ਕਿਹੜੇ ਕਿਹੜੇ ਗੋਲਡ ਮੈਡਲ ਜਿੱਤ ਕੇ ਆਏ ਨੇ, ਕਿਹੜੇ ਕਿਹੜੇ ਮੈਡਲ ਜਿੱਤ ਕੇ ਆਏ ਨੇ?
ਵੀਰ ਜੀ, ਸਾਡੇ ਜਿੰਨੇ ਵੀ ਜਿਹੜੀ ਨੈਸ਼ਨਲਸ ਗੇਮਸ ਹੋਈਆਂ ਸੀ, ਪਾਈਥਨਸ ਗੇਮ ਜਿਹੜੀਆਂ ਨੈਸ਼ਨਲ ਦੀ ਹੁੰਦੀਆਂ ਹੈਗੀਆਂ ਨੇ ਸਰ, ਆਲ ਓਵਰ ਪੰਜਾਬ ਦੇ ਵਿੱਚੋਂ ਬੱਚੇ ਸਿਲੈਕਟਡ ਕਰਕੇ ਅਸੀਂ ਲੈ ਕੇ ਜਾਂਦੇ ਹੈਗੇ ਹਾਂ। ਔਰ ਉਹਦੇ ਵਿੱਚੋਂ ਜਿਵੇਂ ਕਿ ਮੇਰੇ ਕੋਲ ਇਸ ਟਾਈਮ 4 ਬੱਚੇ ਜੋ ਖੜ੍ਹੇ ਹੈਗੇ ਨੇ, ਜਿਹੜੇ ਅਲੱਗ-ਅਲੱਗ, ਜਿਨ੍ਹਾਂ ਨੇ ਇੱਕ ਨੇ ਗੋਲਡ ਜਿੱਤਿਆ ਹੈਗਾ, 2 ਬੱਚੇ ਸਿਲਵਰ ਹੈਗੇ ਨੇ, ਇੱਕ ਬਰਾਊਨ ਹੈਗਾ ਆ। ਠੀਕ ਹੈ ਜੀ। ਇਹਨਾਂ ਨੇ ਆਲਰੇਡੀ ਤਕਰੀਬਨ ਮਿਹਨਤ ਅਲੱਗ-ਅਲੱਗ ਅਖਾੜਿਆਂ ਦੇ ਵਿੱਚ ਉਹਨਾਂ ਦੇ ਉਸਤਾਦਾਂ ਨੇ ਉਹਨਾਂ ਨੂੰ ਤਿਆਰ ਕੀਤਾ, ਜਿਹਦੇ ਵਿੱਚ ਇਹ ਆ ਵੀ ਜੋ ਮੇਰਾ ਕੰਮ ਸੀਗਾ ਸਰ, ਮੇਰਾ ਕੰਮ ਸੀ ਇਹਨਾਂ ਨੂੰ ਰੂਲਸ ਰੈਗੂਲੇਸ਼ਨਸ ਦੇ ਨਾਲ ਇੱਕ ਗੇਮਸ ਦੇ ਪ੍ਰੋਪਰ ਉਹਨਾਂ ਨੂੰ ਤਿਆਰ ਕਰਕੇ ਲੈ ਕੇ ਜਾਣ ਦਾ, ਉਹ ਅਸੀਂ ਲੈ ਕੇ ਗਏ। ਇਹਨਾਂ ਨੂੰ ਮੇਨ ਟ੍ਰੇਨਿੰਗ ਦੇਣ ਵਾਲੇ ਸਰਦਾਰ ਪ੍ਰਦੀਪ ਸਿੰਘ ਜੀ, ਜਿਹੜੇ ਸਾਡੇ ਪੰਜਾਬ ਕੋਚ ਹੈਗੇ ਨੇ, ਅਸੀਂ ਉਹਨਾਂ ਨੂੰ ਕੋਚ ਲਗਾਇਆ ਹੋਇਆ ਹੈ ਅਤੇ ਉਹ ਇਹਨਾਂ ਨੂੰ ਟਾਈਮ ਟੂ ਟਾਈਮ ਟ੍ਰੇਨਿੰਗਸ ਦਿੰਦੇ ਰਹਿੰਦੇ ਨੇ।
ਇਹਨਾਂ ਦੀ ਇਹੋ ਜਿਹੜੀ ਟ੍ਰੇਨਿੰਗ ਹੈਗੀ ਆ, ਉਹ ਕਿੰਨੇ ਟਾਈਮ ਦੀ ਟ੍ਰੇਨਿੰਗ ਹੁੰਦੀ ਹੈ ਇਹਨਾਂ ਦੀ?
ਸਰ, ਇਹ ਡੇਲੀ ਰੂਟੀਨ ਦੇ ਵਿੱਚ ਕਲਾਸਿਸ ਚੱਲਦੀਆਂ ਹੈਗੀਆਂ ਨੇ, ਜਿਵੇਂ ਕਿ ਸਾਡੀ ਟਾਈਮਿੰਗ ਸ਼ਾਮ ਨੂੰ 6 ਵਜੇ ਤੋਂ ਰਾਤੀ 9 ਵਜੇ ਤੱਕ ਦਾ ਟਾਈਮਿੰਗ ਚੱਲਦੀ ਹੈ। 9 ਤੋਂ ਕਈ ਵਾਰ 10 ਵੀ ਵੱਜ ਜਾਂਦੇ ਹੈਗੇ ਨੇ। ਇਹ ਰੂਟੀਨ 'ਚ ਕਲਾਸਿਸ ਚੱਲਦੀਆਂ ਨੇ ਜੀ।
ਲੁਧਿਆਣੇ ਵਿੱਚ ਕਿੰਨੇ ਸਟੂਡੈਂਟਸ ਨੇ ਜਿਹੜੇ ਇਸ ਟਾਈਮ ਗੱਤਕੇ ਦੀ ਗੇਮ ਦੇ ਵਿੱਚ ਪਾਰਟ ਪਲੇ ਕਰ ਰਹੇ ਨੇ?
ਸਰ, ਇਸ ਟਾਈਮ ਜਿਹੜੇ ਮੇਰੇ ਨਾਲ ਰਿਲੇਟਡ ਜਿਹੜੇ ਹੈਗੇ ਨੇ ਜਾਂ ਜਿਹੜੇ ਮੇਰੇ ਨਾਲ ਅਖਾੜੇ ਰਿਲੇਟਡ ਹੈਗੇ ਨੇ ਜਾਂ ਜਿਹੜੇ ਕੋਚਿਸ ਜਿਹੜੇ ਮੇਰੇ ਨਾਲ ਅਟੈਚ ਹੈਗੇ ਨੇ, ਤਕਰੀਬਨ ਨਾ ਨਾ ਕਰਦੇ ਜੀ 150-200 ਬੱਚਾ ਸਾਡੇ ਨਾਲ ਇਸ ਟਾਈਮ ਜੁੜਿਆ ਹੋਇਆ ਹੈ, ਜਿਨ੍ਹਾਂ ਨੂੰ ਅਸੀਂ ਟਾਈਮ ਟੂ ਟਾਈਮ ਟ੍ਰੇਨਿੰਗਸ ਵੀ ਦਿੰਦੇ ਰਹਿੰਦੇ ਹਾਂ, ਉਹਨਾਂ ਦੇ ਕੈਂਪ ਵੀ ਲਗਾਉਂਦੇ ਰਹਿੰਦੇ ਹੈਗੇ।
ਹੁਣ ਇਸ ਟਾਈਮ ਤੁਹਾਡੀਆਂ ਜਿਹੜੀਆਂ ਨੈਸ਼ਨਲ ਕਲਚਰ PYTHIAN GAMES 2024 ਜਿਹੜੀਆਂ ਗੇਮਾਂ ਹੋਈਆਂ ਸੀਗੀਆਂ, ਕਿੱਥੇ ਹੋਈਆਂ ਸੀਗੀਆਂ?
ਇਹ ਜੀ ਜਿਹੜੀ ਆਪਣੀ ਨੈਸ਼ਨਲ ਪਾਈਥਨਸ ਗੇਮਸ ਜਿਹੜੀਆਂ ਸਰ, ਇਹ ਪੰਚਕੂਲੇ ਦੇ ਵਿੱਚ ਆਰਗੇਨਾਈਜ਼ ਕੀਤੀਆਂ ਗਈਆਂ ਸੀਗੀਆਂ, ਦੇਵੀ ਲਾਲ ਸਟੇਡੀਅਮ ਦੇ ਵਿੱਚ ਆਲਰੇਡੀ ਹੋਈਆਂ ਸੀਗੀਆਂ। ਅਤੇ ਆਲਰੇਡੀ ਬੱਚਿਆਂ ਨੇ ਇੰਨਾ ਕੁ ਜ਼ਿਆਦਾ ਉੱਥੇ ਹੁੰਗਾਰਾ ਬੱਚਿਆਂ ਨੂੰ ਮਿਲਿਆ, ਬੱਚਿਆਂ ਨੂੰ ਉਤਸ਼ਾਹ ਮਿਲਿਆ ਵੀ ਮੈਂ ਆਪਣੇ ਦਿਲ ਦੀ ਗੱਲ ਕਵਾਂਗਾ ਵੀ ਸਾਨੂੰ ਇਸ ਚੀਜ਼ 'ਚ ਬਹੁਤ ਜ਼ਿਆਦਾ ਖੁਸ਼ੀ ਮਿਲੀ ਵੀ ਪਾਈਥਨਸ ਗੇਮ ਵੀ ਦੁਬਾਰਾ ਜਦੋਂ ਇੰਡੀਆ ਦੇ ਵਿੱਚ ਇੰਟਰੋਡਿਊਸ ਹੋਈ ਅਤੇ ਉਹਨਾਂ ਨੇ ਗੱਤਕੇ ਨੂੰ ਵੀ ਪਹਿਲਾਂ ਆਪਣੇ ਨਾਲ ਅਟੈਚ ਕੀਤਾ ਔਰ ਉਹਨਾਂ ਨੂੰ ਪਰਮਾਨੈਂਟਲੀ ਸਾਨੂੰ ਜਗ੍ਹਾ ਵੀ ਸਾਨੂੰ ਪਾਈਥਨਸ ਗੇਮ ਦੇ ਵਿੱਚ ਸਾਨੂੰ ਮਿਲੀ ਹੈਗੀ ਹੈ।
ਤੇ ਉੱਥੇ ਟੋਟਲ ਕਿੰਨੇ ਕੁ ਬੱਚੇ ਸੀਗੇ ਜੋ ਇਸ ਗੱਤਕੇ ਦੀ ਗੇਮ ਦੇ ਵਿੱਚ ਪਾਰਟੀਸਪੇਟ ਕਰਨ ਆਏ ਸੀਗੇ?
ਸਰ, ਇਸ ਟਾਈਮ ਇਹਨਾਂ ਨੇ ਪਹਿਲੀ ਵਾਰ ਜਦੋਂ ਔਰਗਨਾਈਜ਼ ਕੀਤਾ ਹੈਗਾ ਅਤੇ ਇਹਨਾਂ ਨੇ ਅੰਡਰ 18 ਦੇ ਹੀ ਬੱਚੇ ਬੁਲਾਏ ਸੀਗੇ, ਉਹ ਜੋ ਕਿ ਸਾਡੇ ਕੋਲੇ 13 ਸਟੇਟ ਸੀਗੇ ਆਲਰੇਡੀ। 13 ਸਟੇਟਾਂ ਨੇ ਉੱਥੇ ਭਾਗ ਲਿਆ ਹੈਗਾ, ਉਹਨਾਂ ਦੇ ਬੱਚਿਆਂ ਨੇ ਆ ਕੇ ਉੱਥੇ ਖੇਡਿਆ, ਇੰਜੋਏ ਵੀ ਕੀਤਾ ਅਤੇ ਗੇਮਜ਼ ਨੂੰ ਪ੍ਰਮੋਟ ਕਰਨ ਦੇ ਵਿੱਚ ਉਹਨਾਂ ਨੇ ਬਹੁਤ ਹੀ ਮਿਹਨਤ ਵੀ ਕੀਤੀ ਹੈਗੀ ਸਰ।
ਹੁਣ ਜਿਹੜੇ ਤੁਹਾਡੇ ਇਹ ਚਾਰ ਸਟੂਡੈਂਟਸ ਖੜ੍ਹੇ ਨੇ, ਇਹਨਾਂ ਨੇ ਕਿਹੜੇ ਕਿਹੜੇ ਮੈਡਲ ਜਿੱਤੇ ਨੇ ਕਿ?
ਜਿਵੇਂ ਜੀ ਮੇਰੇ ਨਾਲ ਗੁਰਕਿਰਤ ਸਿੰਘ ਜੀ ਖੜ੍ਹੇ ਨੇ, ਇਹਨਾਂ ਨੇ ਗੋਲਡ ਜਿੱਤਿਆ ਹੈਗਾ ਲੁਧਿਆਣੇ ਦੇ ਵਿੱਚੋਂ, ਠੀਕ ਹੈ ਜੀ। ਉਹਨਾਂ ਦੇ ਨਾਲ ਸਾਹਿਬ ਸਿੰਘ ਜੀ ਖੜ੍ਹੇ ਨੇ, ਉਹਨਾਂ ਨੇ ਸਿਲਵਰ ਔਰ ਬਰਾਊਨ ਮੈਡਲ ਜਿੱਤਿਆ ਸੀਗਾ। ਅਤੇ ਉਹਨਾਂ ਨਾਲ ਜਿਵੇਂ ਆਪਣੇ ਵੀਰ ਜੀ ਖੜ੍ਹੇ ਨੇ, ਠੀਕ ਹੈ ਜੀ, ਉਹਨਾਂ ਨੇ ਵੀ ਆਪਣਾ ਸਿਲਵਰ ਮੈਡਲ ਹਾਸਲ ਕੀਤਾ ਹੈਗਾ ਆ। ਅਤੇ ਜਿਹੜੇ ਆਪਣੇ ਭਾਈ ਸਾਹਿਬ ਖੜ੍ਹੇ ਨੇ, ਉਹਨਾਂ ਨੇ ਵੀ ਐਜ ਏ ਬਰਾਊਨ ਮੈਡਲ ਹਾਸਲ ਕੀਤਾ ਸੀ। ਇਹਨਾਂ ਦੇ ਨਾਲ ਸਾਡੇ ਹੋਰ ਭੈਣਾਂ ਵੀ ਸੀਗੀਆਂ ਜੋ ਅੱਜ ਸ਼ੋਰਟ ਟਾਈਮ ਦੇ ਵਿੱਚ ਨਹੀਂ ਆ ਪਾਈਆਂ ਹੈਗੀਆਂ, ਕਿਉਂਕਿ ਬੱਚੇ ਦੂਰੋਂ ਆਉਂਦੇ ਹੈਗੇ ਨੇ, ਠੀਕ ਹੈ ਜੀ, ਅਤੇ ਉਹ ਵੀ ਐਜ ਏ ਸਿਲਵਰ ਮੈਡਲ ਲੈ ਕੇ ਆਈਆਂ ਸੀਗੀਆਂ।
ਹੁਣ ਗੱਲ ਕਰਦੇ ਹਾਂ ਉਹਨਾਂ ਬੱਚਿਆਂ ਦੇ ਨਾਲ ਜਿਹੜੇ ਮੈਡਲ ਜਿੱਤ ਕੇ ਆਏ ਨੇ। ਹਾਂਜੀ, ਕੀ ਨਾਮ ਤੁਹਾਡਾ?
ਗੁਰਕੀਰਤ ਸਿੰਘ।
ਤੁਸੀਂ ਕਿਹੜਾ ਮੈਡਲ ਜਿੱਤ ਕੇ ਆਏ ਹੋ?
ਅਸੀਂ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ ਹਾਂ।
ਤੁਸੀਂ ਗੱਤਕੇ ਦੀ ਗੇਮ ਨੂੰ ਕਿੰਨਾ ਚਿਰ ਹੋ ਗਿਆ ਤੁਸੀਂ ਇਹਨੂੰ ਪ੍ਰੈਕਟਿਸ ਕਰਦੇ ਹੋ?
ਇਹ 2 ਸਾਲ ਹੋ ਗਏ ਆ।
2 ਸਾਲ ਹੋ ਗਏ। ਤੁਸੀਂ 2 ਸਾਲ ਜਦੋਂ ਗੇਮ ਵਿੱਚ ਪ੍ਰੈਕਟਿਸ ਕਰਦੇ ਨੂੰ ਹੋ ਗਏ, ਤੁਹਾਡੀ ਇਹਦੇ ਵਿੱਚ ਇੱਕ ਸਿਲੈਕਸ਼ਨ ਕਿਸ ਤਰ੍ਹਾਂ ਹੋਈ ਤੁਹਾਡੀ?
ਸਰ, ਟਰਾਇਲ ਹੋਏ ਸੀਗੇ ਪਹਿਲਾਂ ਤਾਂ, ਉਹ ਤੋਂ ਸਿਲੈਕਟ ਹੋਣ ਤੋਂ ਬਾਅਦ ਅਸੀਂ ਗਏ ਸੀਗੇ।
ਉਸ ਤੋਂ ਬਾਅਦ ਹੋਏ ਸੀਗੇ।
ਹਾਂਜੀ।
ਕਿੰਨੇ ਕੁ ਸਟੂਡੈਂਟਸ ਆਏ ਸੀਗੇ ਜਿਨ੍ਹਾਂ ਦੇ ਵਿੱਚੋਂ ਤੁਸੀਂ ਗੋਲਡ ਮੈਡਲ ਜਿੱਤ ਕੇ ਆਏ ਹੋ?
13 ਸਟੇਟ ਤੋਂ ਪਲੇਅਰ ਆਏ ਸੀਗੇ।
ਤੇ ਉਹ ਕਿੰਨੇ ਪਲੇਅਰ ਸੀਗੇ ਟੋਟਲ ਸਾਰੇ?
ਟੋਟਲ ਹੋਣਗੇ 200।
200। ਉਹਦੇ ਵਿੱਚੋਂ ਤੁਸੀਂ ਗੋਲਡ ਮੈਡਲ ਜਿੱਤ ਕੇ ਆਏ ਹੋ?
ਹਾਂਜੀ।
ਓਕੇ, ਕਿਸ ਤਰ੍ਹਾਂ ਦਾ ਲੱਗ ਰਿਹਾ ਗੋਲਡ ਮੈਡਲ ਜਿੱਤ ਕੇ ਤੁਹਾਨੂੰ?
ਹਾਂ, ਗੋਲਡ ਮੈਡਲ ਜਿੱਤ ਕੇ ਵਧੀਆ ਲੱਗ ਰਿਹਾ ਅਤੇ ਖੁਸ਼ੀ ਹੋ ਰਹੀ ਬਹੁਤ ਜ਼ਿਆਦਾ।
ਓਕੇ।
ਅਤੇ ਅੱਗੇ ਵੀ ਗੋਲਡ ਮੈਡਲ ਜਿੱਤਣ ਦਾ ਹੀ ਮੌਕਾ ਮਿਲੇ ਸਾਨੂੰ।
ਓਕੇ, ਹਾਂਜੀ ਬੇਟੇ, ਤੁਸੀਂ ਕਿਹੜਾ ਮੈਡਲ ਜਿੱਤ ਕੇ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿਲਵਰ ਮੈਡਲ ਜਿੱਤ ਕੇ ਆਏ ਹਾਂ।
ਓਕੇ, ਤੁਹਾਨੂੰ ਕਿੰਨਾ ਚਿਰ ਹੋ ਗਿਆ ਪ੍ਰੈਕਟਿਸ ਕਰਦੇ ਨੂੰ?
ਸਾਨੂੰ 17-18 ਸਾਲ ਹੋ ਗਏ ਜੀ।
17-18 ਸਾਲ ਹੋ ਗਏ। ਉਮਰ ਕਿੰਨੀ ਤੁਹਾਡੀ?
19।
It means ਕਿ ਤੁਸੀਂ 12 ਸਾਲ ਤੋਂ ਤੁਸੀਂ ਗੱਤਕਾ ਸਿੱਖਣਾ ਸ਼ੁਰੂ ਕਰ ਦਿੱਤਾ ਸੀਗਾ?
ਜੀ, ਛੋਟੇ ਹੁੰਦੇ ਤੋਂ ਘਰਦਿਆਂ ਨੇ ਗੱਤਕਾ ਸਿਖਲਾਈ ਮਤਲਬ ਭੇਜਤਾ, ਅਕੈਡਮੀ 'ਚ ਭੇਜ ਦਿੱਤਾ ਸੀਗਾ ਜੀ।
ਹੂੰ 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 ਤੇ ਤੁਹਾਡੀ ਫਿਰ ਇੱਧਰ ਕਿਸ ਤਰ੍ਹਾਂ ਸਿਲੈਕਸ਼ਨ ਹੋ ਗਈ ਤੁਹਾਡੀ?
ਹਾਂਜੀ। ਸਾਡੇ ਪਹਿਲਾਂ ਡਿਸਟ੍ਰਿਕਟ ਦੇ ਟਰਾਇਲ ਹੋਏ ਸੀਗੇ, ਫਿਰ ਉਹਦੇ ਵਿੱਚੋਂ ਕਲੀਅਰ ਕਰਕੇ ਗੋਲਡ ਮੈਡਲ ਜਿੱਤ ਕੇ ਫਿਰ ਅਸੀਂ ਸਟੇਟ ਵਿੱਚ ਗਏ ਸੀਗੇ, ਉੱਥੋਂ ਦੀ ਫਿਰ ਸਾਡਾ ਗੋਲਡ ਮੈਡਲ ਆਇਆ, ਫਿਰ ਸਾਨੂੰ ਨੈਸ਼ਨਲ ਦੇ ਵਿੱਚ ਭੇਜਿਆ ਗਿਆ। ਫਿਰ ਉਹਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਅਸੀਂ ਗੋਲਡ ਸਿਲਵਰ, ਸਾਰੇ ਮੇਰੇ ਭੈਣ ਭਰਾਵਾਂ ਨੇ ਗੋਲਡ ਸਿਲਵਰ ਮੈਡਲ ਪ੍ਰਾਪਤ ਕੀਤੇ ਜੀ।
ਜਿੱਥੇ ਤੁਸੀਂ ਇਹ ਗੱਤਕੇ ਦੇ ਵਿੱਚ ਇੰਡੀਅਨ ਪਾਈਥੀਅਨਸ ਗੇਮ ਦੇ ਵਿੱਚ ਤੁਸੀਂ ਜਾ ਕੇ ਆਏ ਹੋ, ਉਹਦੇ ਵਿੱਚ ਕਿੰਨੇ ਸਟੂਡੈਂਟਸ ਆਏ ਹੋਏ ਸੀਗੇ, ਪਲੇਅਰਸ ਹੋਏ?
ਉਹਦੇ ਵਿੱਚ 13 ਸਟੇਟਾਂ ਗਈਆਂ ਹੋਈਆਂ ਸੀਗੀਆਂ ਜੀ ਅਤੇ 200-250 ਬੱਚੇ ਸੀਗੇ, ਪਲੇਅਰ ਸੀਗੇ ਜੀ।
ਹੂੰ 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 ਹੂੰ
ਹਾਂਜੀ, ਉਹਨਾਂ ਵਿੱਚੋਂ ਅਸੀਂ ਗੋਲਡ ਮੈਡਲ, ਸਿਲਵਰ ਮੈਡਲ ਪ੍ਰਾਪਤ ਕੀਤੇ ਆ ਜੀ।
ਤੁਹਾਡਾ ਕਿਹੜਾ ਮੈਡਲ ਹੈ ਸਰ?
ਸਾਡਾ ਸਿਲਵਰ ਮੈਡਲ ਆਇਆ ਜੀ।
ਓਕੇ, ਅੱਜ ਤੁਸੀਂ ਕਿਹੜਾ ਮੈਡਲ ਜਿੱਤ ਕੇ ਆਏ ਹੋ?
ਮੈਂ ਸਿਲਵਰ ਮੈਡਲ ਜਿੱਤ ਕੇ ਆਇਆ ਜੀ।
ਓਕੇ, ਕਿੰਨਾ ਚਿਰ ਹੋ ਗਿਆ ਤੁਹਾਨੂੰ ਗੱਤਕੇ ਦੀ ਗੇਮ ਦੇ ਵਿੱਚ?
ਸਾਨੂੰ 12-13 ਸਾਲ ਹੋ ਗਏ ਸਰ।
12-13 ਸਾਲ ਹੋ ਗਏ।
ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਤੁਸੀਂ ਕੁਝ ਗੇਮਾਂ, ਗੱਤਕੇ ਦੀ ਗੇਮ ਦੇ ਵਿੱਚ ਪਾਰਟਿਸਿਪੇਟ ਕੀਤਾ ਸੀਗਾ?
ਹਾਂਜੀ, ਅਸੀਂ ਸਟੇਟ ਲੈਵਲ 'ਤੇ ਵੀ ਜਾ ਕੇ ਆਏ ਹਾਂ ਜੀ, ਉਹਦੇ ਵਿੱਚੋਂ ਗੋਲਡ ਜਿੱਤਿਆ।
ਹੂੰ
ਆਪਣੇ ਬਲੋਕ ਲੈਵਲ 'ਤੇ ਵੀ ਕਾਫੀ ਮੈਚਿਸ ਹੁੰਦੇ ਨੇ ਫਾਈਟਾਂ ਦੇ, ਉਹਦੇ ਵਿੱਚੋਂ ਵੀ ਆਪਾਂ ਕਾਫੀ ਆਪਣਾ ਜਿੱਤੇ ਆ ਜੀ।
ਹੂੰ ਹੂੰ ਹੁਣ ਜਿੱਥੇ ਤੁਸੀਂ ਖੇਡ ਕੇ ਆਏ ਹੋ, ਉੱਥੇ ਟੋਟਲ ਕਿੰਨੇ ਕੁ ਪਲੇਅਰ ਸੀਗੇ?
ਉੱਥੇ 200-250 ਪਲੇਅਰ ਆਏ ਹੋਏ ਸੀਗੇ ਜੀ, 13 ਸਟੇਟਾਂ ਤੋਂ ਜੀ।
ਹੂੰ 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 ਹੂੰ
ਹਾਂਜੀ, ਉਹਦੇ ਵਿੱਚੋਂ ਆਪਣਾ ਗੋਲਡ ਸਿਲਵਰ ਮੈਡਲ ਆਇਆ ਜੀ।
ਅੱਗੇ ਤੁਹਾਡਾ ਕੀ ਪਲਾਨ ਹੈਗਾ?
ਅੱਗੇ ਪਲਾਨ ਤਾਂ ਇਹੀ ਹੈ ਜੀ, ਬਾਬਾ ਜੀ ਦੀ ਮਿਹਰ ਨਾਲ ਸੋਚਿਆ ਵੀ ਆਪਾਂ ਗੋਲਡ ਮੈਡਲ ਹੀ ਜਿੱਤਣਾ ਜੀ ਅੱਗੇ ਤੋਂ।
ਹੂੰ ਹੂੰ
ਅਤੇ ਚਲੋ ਵਾਹਿਗੁਰੂ ਜੀ ਦੀ ਕਿਰਪਾ ਨਾਲ ਜਿੰਨਾ ਕੁ ਵੀ ਉਹਨਾਂ ਨੇ ਦਾਤ ਬਖਸ਼ੀ, ਮਾਣ ਬਖਸ਼ਿਆ ਜੀ, ਆਪਾਂ ਸਿਲਵਰ ਮੈਡਲ ਜਿੱਤ ਕੇ ਲੈ ਕੇ ਆਂਦਾ।
ਹੂੰ
ਅੱਗੇ ਤੋਂ ਗੋਲਡ ਮੈਡਲ ਦੀ ਅਤੇ ਆਪਾਂ ਜੀ।
ਤੁਸੀਂ ਕਿਹੜਾ ਮੈਡਲ ਜਿੱਤ ਕੇ ਆਏ ਹੋ?
ਬ੍ਰੌਂਜ਼ ਮੈਡਲ ਜਿੱਤ ਕੇ ਲਿਆਇਆ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਗੱਤਕੇ ਦੀ ਜਿਹੜੀ ਗੇਮ ਦੇ ਵਿੱਚ ਤੁਹਾਨੂੰ ਪ੍ਰੈਕਟਿਸ ਕਰਦਿਆਂ ਨੂੰ?
5-6 ਸਾਲ ਹੋ ਗਏ ਜੀ।
5-6 ਸਾਲ ਦੇ ਵਿੱਚ ਤੁਸੀਂ ਸਿਰਫ ਇੱਕ ਹੀ ਮੈਡਲ ਜਿੱਤਿਆ ਜਾਂ ਹੋਰ ਵੀ ਮੈਡਲ ਜਿੱਤੇ ਹੋਏ ਨੇ?
ਇਹ ਤੋਂ ਪਹਿਲਾਂ ਇੱਕ ਵੀ ਜਿੱਤਿਆ ਹੋਇਆ ਸਿਲਵਰ।
ਹੁਣ ਦੀਆਂ ਜਿਹੜੀਆਂ ਗੇਮਾਂ 'ਚ ਤੁਸੀਂ ਮੈਡਲ ਜਿੱਤ ਕੇ ਆਏ ਹੋ, ਉੱਥੇ ਟੋਟਲ ਕਿੰਨੇ ਸਟੂਡੈਂਟ ਆਏ ਸੀਗੇ?
200-250।
200-250 ਪਲੇਅਰ ਜਿਹੜੇ ਸੀਗੇ, ਉਹਨਾਂ ਪਲੇਅਰ ਦੇ ਵਿੱਚੋਂ ਤੁਸੀਂ ਇਹ ਜਿਹੜਾ ਇਹ ਮੈਡਲ ਜਿੱਤ ਕੇ ਆਏ ਹੋ।
ਹਾਂਜੀ।
ਨੈਕਸਟ ਤੁਹਾਡਾ ਕੀ ਅੱਗੇ ਪਲਾਨ ਹੈ?
ਇਹ ਤੋਂ ਬਾਅਦ ਪਲਾਨ ਹੈ ਕਿ ਅੱਗੇ ਵੱਧ ਤੋਂ ਵੱਧ ਪ੍ਰੈਕਟਿਸ ਕਰਾਂਗੇ, ਹੋਰ ਟ੍ਰੇਨਿੰਗ ਵੱਲ ਧਿਆਨ ਦੇਵਾਂਗੇ, ਤਾਂ ਉਹ ਅੱਗੇ ਤੋਂ ਹੋਰ ਵਧੀਆ ਕਰਾਂਗੇ।
ਜਿਸ ਤਰ੍ਹਾਂ ਕਿ ਇਹਨਾਂ ਚਾਲੇ ਜਿਹੜੇ ਪਲੇਅਰ ਹੈਗੇ, ਗੱਤਕਾ ਪਲੇਅਰ ਹੈਗੇ ਆ, ਇਹਨਾਂ ਨੇ ਕਾਫੀ ਸਮੇਂ ਤੋਂ ਇਸ ਗੱਤਕੇ ਦੀ ਗੇਮ ਦੇ ਨਾਲ ਜੁੜੇ ਹੋਏ ਸੀਗੇ, ਪ੍ਰੈਕਟਿਸ ਕਰ ਰਹੇ ਸੀਗੇ ਔਰ ਪ੍ਰੈਕਟਿਸ ਕਰਨ ਤੋਂ ਬਾਅਦ ਜਿਹੜੀ ਇਹ ਗੇਮ ਦੇ ਵਿੱਚ ਇਹ ਆਪਣੇ ਆਪਣੀ ਮਿਹਨਤ ਦੇ, ਆਪਣੀ ਆਪਣੀ ਟੈਲੈਂਟ ਦੇ ਅਕੋਰਡਿੰਗ, ਮਿਹਨਤ ਦੇ ਅਕੋਰਡਿੰਗ ਆਪਣੇ ਅਲੱਗ-ਅਲੱਗ ਮੈਡਲ ਲੈ ਕੇ ਆਏ ਨੇ। ਸੋ ਪੰਜਾਬ ਸਰਕਾਰ ਜਿਹੜੀਆਂ ਗੇਮਾਂ ਨੂੰ ਪ੍ਰੋਤਸਾਹਿਤ ਕਰਦੀ ਰਹਿੰਦੀ ਆ, ਸਗੋਂ ਇਹਨਾਂ ਬੱਚਿਆਂ ਦੀ ਮਿਹਨਤ ਦੇ ਅਕੋਰਡਿੰਗ ਹੀ ਇਹਨਾਂ ਨੂੰ ਇਹਨਾਂ ਦੇ ਮੈਡਲ ਜਾਂ ਇਹਨਾਂ ਨੂੰ ਇਹਨਾਂ ਦਾ ਇਨਾਮ ਮਿਲਿਆ ਹੈ। ਸੋ ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।